ਪਹਿਲਾਂ ਗੱਜ ਕੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਜਿੰਨੇ ਵੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਜੋ ਵੀ ਮੇਰੇ ਵੀਰ ਭਰਾ ਭੈਣਾਂ ਪਹੁੰਚੇ ਨੇ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ, ਹਮੇਸ਼ਾ ਉਹਨਾਂ ਦਾ ਕਰਜ਼ਾਈ ਰਹਾਂਗਾ। ਇਹ ਮੁੱਦਾ ਮੇਰੇ ਭਰਾ ਤੇ ਮੇਰੇ ਮੇਰਾ ਹੈ, ਜੋ ਕਿ ਅਸੀਂ ਦੇਸ਼ ਦੀ ਸੇਵਾ ਕਰਦੇ ਹਾਂ। ਸੇਵਾ ਦੇਸ਼ ਦੀ ਇਸ ਲਈ ਕਰਦੇ ਹਾਂ ਕਿ ਸਾਡਾ ਪਰਿਵਾਰ ਸੁਖੀ ਰਹੇ, ਪਰ ਨਾ ਸਾਡਾ ਪਰਿਵਾਰ ਸੁਖੀ ਹੈ, ਡਿਊਟੀ ਕਰਕੇ ਆਉਂਦੇ ਆ, ਨਾ ਰਾਤ ਨੂੰ ਅਸੀਂ ਸੁੱਖ ਦੀ ਨੀਂਦ ਸੌ ਪਾਉਂਦੇ। ਇਹ ਮਸਲਾ ਤੁਹਾਨੂੰ ਪ੍ਰੋਪਰ ਮੈਂ ਜਾਣਕਾਰੀ ਦੇ ਦਿੰਦਾ ਵੀ ਸਾਡੇ ਦੀ ਹੱਡ ਬੀਤੀ ਕੀ ਕੀ ਬੀਤਿਆ ਸਾਡੇ ਨਾਲ। ਇਹ ਜਿਹੜੀ ਜਗ੍ਹਾ ਹੈ ਸੈਲਰ ਵਾਲੀ, ਉੱਨੀ ਸੌ ਨੜਿਨਵੇਂ ਦੇ ਵਿੱਚ ਬੁਢਲਾਡੇ ਦੇ ਇੱਕ ਇੱਕ ਬੱਚੇ ਨੂੰ ਪਤਾ ਹੈ, ਸੁਰਜਣ ਭਾਨ ਦੀ ਜਗ੍ਹਾ ਸੀ ਇੱਥੇ। ਇਹ ਸੈਲਰ ਸੁਰਜਣ ਭਾਨ ਦਾ ਸੈਲਰ ਸੀ ਉੱਨੀ ਸੌ ਨੜਿਨਵੇਂ ਦੇ ਵਿੱਚ। ਉਹ ਬੰਦੇ ਤੋਂ ਇਹ ਸੈਲਰ ਚੱਲਿਆ ਨਹੀਂ, ਦੋ ਚਾਰ ਸਾਲਾਂ ਦੇ ਵਿੱਚ ਹੀ ਉਹ ਸੈਲਰ ਬੰਦ ਕਰ ਗਿਆ। ਉਹਦੀਆਂ ਮਸ਼ੀਨਾਂ ਪੱਟੀਆਂ ਗਈਆਂ, ਬਿਜਲੀ ਕਨੈਕਸ਼ਨ ਕੱਟਿਆ ਗਿਆ, ਖਾਲੀ ਖੰਡਰ ਬਿਲਡਿੰਗ ਰਹਿ ਗਈ। ਖੰਡਰ ਬਿਲਡਿੰਗ ਦੋ ਹਜ਼ਾਰ ਚੌਦਾਂ ਦੇ ਵਿੱਚ ਦੋ ਬੰਦੇ ਨੇ ਇਹ ਜਿਨ੍ਹਾਂ ਨੂੰ ਸੇਲ ਕਰਕੇ ਗਿਆ, ਗਗਨਜੋਤ ਸਾਹਨੀ ਨਾਮ ਦਾ ਮੁੰਡਾ, ਇੱਕ ਸੰਜੀਵ ਕੁਮਾਰ ਬੰਦਾ ਨਾਮ ਹੈ ਜਿਹਦਾ, ਉਹਨਾਂ ਨੂੰ ਦੋ ਹਜ਼ਾਰ ਚੌਦਾਂ ਦੇ ਵਿੱਚ ਪਲੇਨ ਤੌਰ ਤੇ ਰਜਿਸਟਰੀ ਕਰਾ ਕੇ ਗਏ ਕਿ ਇਹ ਜ਼ਮੀਨ ਪਲੇਨ ਹੈ, ਪਲੇਨ ਦੇ ਸਟਾਮ ਲਾ ਕੇ ਇਹਨਾਂ ਨੂੰ ਸੇਲ ਕਰਕੇ ਗਿਆ ਉਹ ਬੰਦਾ ਕਿ ਭਾਈ ਸੈਲਰ ਨਹੀਂ ਹੈਗਾ, ਇਹ ਪਲੇਨ ਹੈ, ਪਲੇਨ ਦੀ ਰਜਿਸਟਰੀ ਹੈ। ਚੌਦਾਂ ਦੇ ਵਿੱਚ ਹੀ ਅਸੀਂ ਦੋਨੇ ਭਰਾਵਾਂ ਨੇ ਅਹਿਮਦਪੁਰ ਤੋਂ ਇੱਥੇ ਪਲਾਟ ਲੈ ਲਏ ਇਸ ਜਗ੍ਹਾ ਦੇ ਨਾਲ ਕਿ ਭਾਈ ਇਹ ਤਾਂ ਖਾਲੀ ਬਿਲਡਿੰਗ ਹੈ, ਆਪਾਂ ਨੂੰ ਕੋਈ ਨੁਕਸਾਨ ਨਹੀਂ ਹੈ। ਤੁਸੀਂ ਵੀ ਸਾਰੇ ਮੇਰੇ ਮੁਲਾਜ਼ਮ ਭਰਾ ਬੈਠੇ ਹੋ, ਇੱਕ ਮੁਲਾਜ਼ਮ ਦਾ ਇੰਨਾ ਗਲਤ ਡਿਸੀਜਨ ਕਿਵੇਂ ਹੋ ਸਕਦਾ ਆਪਣੇ ਪਰਿਵਾਰ ਤੇ ਘਰ ਪ੍ਰਤੀ ਕਿ ਉਹ ਇੱਕ ਸੈਲਰ ਦੇ ਨਾਲ ਆਪਣਾ ਨਵਾਂ ਘਰ ਪਾ ਲੇ। ਅਸੀਂ ਵੀ ਦੋ ਹਜ਼ਾਰ ਚੌਦਾਂ ਦੇ ਵਿੱਚ ਉਹਦੇ ਨਾਲ ਹੀ ਪਲਾਟ ਲੈ ਲਿਆ। ਸਤਾਰਾਂ ਦੇ ਵਿੱਚ ਅਸੀਂ ਉਸ ਜਗ੍ਹਾ ਤੇ ਦੋ ਮਕਾਨ ਬਣਾਏ ਦੋਨੇ ਭਰਾਵਾਂ ਨੇ ਇਕੱਠੇ। ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਦੋ ਹਜ਼ਾਰ ਬਾਈ ਤੱਕ ਵਧੀਆ ਖੁਸ਼ਹਾਲੀ ਦੀ ਜ਼ਿੰਦਗੀ ਜੀ ਰਹੇ ਸੀ ਉਸ ਜਗ੍ਹਾ ਤੇ ਅਸੀਂ।
ਬਾਈ ਚ ਆ ਕੇ ਇਹ ਬੰਦੇ ਨੇ ਕੀ ਕੀਤਾ, ਉੱਨੀ ਸੌ ਨੜਿਨਵੇਂ ਵਾਲਾ ਜੋ ਉੱਨੀ ਸੌ ਨੜਿਨਵੇਂ ਵਾਲਾ ਸੈਲਰ ਸੀ, ਉਹਦੇ ਡਾਕੂਮੈਂਟ ਲੈ ਕੇ ਬਾਈ ਵਾਲਾ ਜੋ ਆਪਣਾ ਰਿਕਾਰਡ ਕਰਕੇ ਤਿਆਰ ਜਾਲੀ ਪ੍ਰਦੂਸ਼ਣ ਬੋਰਡ ਕੋਲ ਗਿਆ, ਪੈਸੇ ਪੂਸੇ ਦੇ ਕੇ ਉਹਨੂੰ ਕਿਵੇਂ ਨਾ ਕਿਵੇਂ ਕਰਾ ਕੇ ਰਿਨਿਊ ਕਰਵਾ ਲਿਆ। ਉਹਨਾਂ ਨੇ ਪ੍ਰਦੂਸ਼ਣ ਬੋਰਡ ਨੇ ਜ਼ਮੀਨ ਲੈਵਲ ਤੇ ਆ ਕੇ ਨਹੀਂ ਦੇਖਿਆ ਕਿ ਉੱਨੀ ਸੌ ਨੜਿਨਵੇਂ ਵਿੱਚ ਸਾਡੀ ਜਨਸੰਖਿਆ ਕੀ ਸੀ ਤੇ ਉੱਨੀ ਸੌ ਚੌਵੀ ਦੇ ਵਿੱਚ ਸਾਡੀ ਜਨਸੰਖਿਆ ਕੀ ਹੈ। ਉੱਨੀ ਸੌ ਨੜਿਨਵੇਂ ਦੇ ਵਿੱਚ ਕੀ ਜਨਸੰਖਿਆ ਸੀ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਆਪਾਂ ਕੀ ਆ। ਪਿੰਡਾਂ ਦੇ ਲੈਵਲ ਤੇ ਵੀ ਦੇਖਿਆ ਹੋਣਾ ਆਪਣੀ ਜਨਸੰਖਿਆ ਕਿੰਨੀ ਵਧੀ ਆ। ਹਰ ਘਰ 'ਚ ਚਾਰ ਚਾਰ ਮੁੰਡੇ ਆ, ਪੰਜ ਪੰਜ ਮੁੰਡੇ ਆ, ਹਰੇਕ ਨੇ ਆਪਣੇ ਬੱਚਿਆਂ ਨੂੰ ਘਰ ਬਣਾ ਕੇ ਦਿੱਤੇ ਆ। ਲੇਕਿਨ ਉਹਨਾਂ ਨੇ ਜ਼ਮੀਨ ਜ਼ਮੀਨ ਲੈਵਲ ਤੇ ਕੋਈ ਚੈੱਕ ਨਹੀਂ ਕੀਤਾ। ਦੋ ਹਜ਼ਾਰ ਚੌਵੀ ਦੇ ਵਿੱਚ ਜਦੋਂ ਇਹ ਬੰਦੇ ਨੇ ਮਸ਼ੀਨਾਂ ਖਰੀਦੀਆਂ, ਸਾਨੂੰ ਫਿਰ ਪਤਾ ਲੱਗਿਆ ਜਦੋਂ ਇਹ ਮਸ਼ੀਨਾਂ ਉਹਦੇ ਵਿੱਚ ਫਿੱਟ ਕਰਨ ਲੱਗ ਗਿਆ। ਅਸੀਂ ਇਹ ਬੰਦੇ ਨੂੰ ਬੁਲਾਇਆ ਵੀ ਭਾਈ ਇਹ ਤੂੰ ਕੀ ਕਰ ਰਿਹਾ? ਜਾਂ ਤਾਂ ਸਾਨੂੰ ਪਹਿਲਾਂ ਦੱਸ ਦਿੰਦਾ, ਘਰ ਬਣਾਉਣ ਦਾ ਕੋਈ ਇੱਕ ਦਿਨ ਚ ਘਰ ਨਹੀਂ ਬਣ ਜਾਂਦਾ। ਸਾਡਾ ਘਰ ਘੱਟੋ ਘੱਟ ਸਾਲ ਲੱਗ ਗਿਆ ਹੋਣਾ ਬਣਾਉਣ ਚ, ਤੇ ਸਾਨੂੰ ਅਸੀਂ ਇੱਕ ਜਗ੍ਹਾ ਤੇ ਪੰਜ ਪੰਜ ਫੁੱਟ ਭਰਤ ਪਾਈ ਹੈ। ਜੇ ਭਰਤ ਪਾਉਂਦੇ ਟਾਈਮ ਵੀ ਦੱਸ ਦਿੰਦਾ ਕਿ ਭਾਈ ਮੇਰਾ ਕੱਲ ਨੂੰ ਮੈਂ ਚਲਾ ਸਕਦਾ ਇਹ ਚੀਜ਼ ਨੂੰ, ਵੀ ਤੁਸੀਂ ਨਾ ਪਾਓ ਫੌਜੀ ਸਾਹਿਬ, ਅਸੀਂ ਸਾਈਡ ਤੇ ਹੋ ਜਾਂਦੇ। ਉਲਟਾ ਬੰਦਾ ਸਾਡੇ ਘਰੇ ਆਉਂਦਾ, ਸਾਨੂੰ ਕਹਿੰਦਾ, ਫੌਜੀ ਸਾਹਿਬ ਤੁਸੀਂ ਡਰੋ ਨਾ, ਮੈਂ ਇਦਾਂ ਦਾ ਕੁਛ ਨਹੀਂ ਕਰਦਾ, ਤੁਹਾਡੀ ਫੈਮਿਲੀ ਬਰਬਾਦ ਨਹੀਂ ਕਰਦਾ, ਮੈਂ ਇਹ ਜਗ੍ਹਾ ਦੀ ਸਬਸਿਡੀ ਲੈਣੀ ਹੈ, ਆਉਣ ਨਹੀਂ ਸਬਸਿਡੀ ਲੈ ਕੇ ਮੈਂ ਉਹਦੀ ਪੱਟ ਦੂੰਗਾ, ਇਹਨਾਂ ਨੂੰ ਚਲਾਉਂਦਾ ਨਹੀਂ। ਇੱਕ ਫੌਜੀ ਬੰਦਾ ਹੁੰਦਾ ਬਹੁਤ ਦਰਿਆ ਦਿਲੀ ਹੁੰਦਾ, ਇੱਕ ਰਹਿਮ ਦਿਲੀ ਹੁੰਦਾ ਫੌਜੀ ਬੰਦਾ, ਕਦੇ ਨਹੀਂ ਸੋਚਦਾ ਵੀ ਕਿਸੇ ਦਾ ਨੁਕਸਾਨ ਹੋ ਜਾਏ। ਅਸੀਂ ਦੋਨੇ ਭਰਾਵਾਂ ਨੇ ਰਾਇ ਕੀਤੀ, ਪਰ ਸਾਨੂੰ ਡਰ ਜ਼ਰੂਰ ਸੀ ਇਹ ਗੱਲ ਦਾ ਕਿ ਕੱਲ ਨੂੰ ਸਾਡੇ ਨਾਲ ਕਿਤੇ ਗਲਤ ਨਾ ਹੋ ਜਾਏ। ਉਹ ਬੰਦਾ ਘਰੇ ਆਇਆ, ਸਾਡਾ ਬਕਾਇਦਾ ਵੀਡੀਓ ਕਾਲ ਤੇ ਫੋਨ ਲੱਗਿਆ ਹੋਇਆ ਸੀ, ਮੇਰੇ ਮਕਾਨ ਦੇ ਵਿੱਚ ਬਹਿੰਦਾ, ਇਹ ਗੱਲਾਂ ਕਰਦਾ ਕਿ ਸਬਸਿਡੀ ਲੈਣੀ ਸੀ। ਅਸੀਂ ਆਖਿਆ ਚੱਲ ਕੋਈ ਗੱਲ ਨਹੀਂ ਵੀਰੇ, ਤੂੰ ਸਬਸਿਡੀ ਲੈਣੀ ਸੀ ਲੈ ਲੈ, ਸਾਨੂੰ ਇਹ ਗੱਲ ਦਾ ਕੋਈ ਇਤਰਾਜ਼ ਨਹੀਂ, ਤੇਰੇ ਚਾਰ ਪੈਸੇ ਬਣਦੇ ਆ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਇਹ ਨਾ ਹੋਵੇ ਕਿਤੇ ਕੱਲ ਨੂੰ ਤੂੰ ਇਹ ਚੀਜ਼ ਨੂੰ ਚਲਾ ਦੇ। ਪਰ ਉਹ ਬੰਦੇ ਨੇ ਇਸ ਤਰ੍ਹਾਂ ਕੀਤੀ ਸਾਡੇ ਨਾਲ ਜਿਵੇਂ ਕੋਈ ਦੁਸ਼ਮਣ ਕਰਦਾ ਹੁੰਦਾ, ਕਿ ਉਹ ਸੈਲਰ ਚਲਾਇਆ ਵੀ ਤੇ ਮੂੰਹ ਵੀ ਉਸਦਾ ਇਸ ਤਰ੍ਹਾਂ ਕੀਤਾ ਸਾਡੇ ਵੱਲ ਜਿੱਦਾਂ ਆਪਾਂ ਵਿਰੋਧੀ ਦੁਸ਼ਮਣ ਵੱਲ ਚੁੱਪ ਕਰਦੇ ਹਾਂ। ਮੇਰੇ ਘਰ ਕੂੜਾ ਦਾ ਕੂੜਾ ਕਰਕਟ, ਸੁਸਰੀ ਆਵਾਜ਼, ਰਾਤ ਰਾਤ ਭਰ ਬੱਚੇ ਸੌ ਨਹੀਂ ਸਕਦੇ।
ਚੱਲ ਉਹਨੇ ਕੀਤੀ, ਅਸੀਂ ਪੂਰਾ ਦੋਨੇ ਭਰਾਵਾਂ ਨੇ ਡਾਕੂਮੈਂਟ ਲਏ ਉਹਦੇ, ਆਪਣੇ ਐਸਡੀਐਮ ਸਾਹਿਬ ਕੋਲ ਆ ਗਏ। ਇੱਕ ਸਾਰਿਆਂ ਨੂੰ ਵਿਸ਼ਵਾਸ ਹੁੰਦਾ ਹੈ ਕਿ ਚੱਲ ਸਾਡਾ ਇਹਨਾਂ ਨੇ ਨਹੀਂ ਸੁਣੀ, ਸਰਕਾਰੀ ਅਦਾਰਾ ਤਾਂ ਸੁਣੂਗਾ। ਇਹਨਾਂ ਕੋਲ ਆਏ, ਇਹਨਾਂ ਕੋਲ ਕਾਗਜ਼ ਕਾਰਵਾਈ ਦਿੱਤੀ। ਪਹਿਲਾਂ ਤਾਂ ਇਹਨਾਂ ਨੇ ਫਸਟ ਦਿਨ ਹੀ ਸਾਨੂੰ ਚੰਗੀ ਤਰ੍ਹਾਂ ਮੂੰਹ ਨਹੀਂ ਲਾਇਆ। ਅਸੀਂ ਇੱਥੋਂ ਡਾਕੂਮੈਂਟ ਦਿੱਤੇ, ਇੱਕ ਕਾਪੀ ਆ ਕੇ ਡੀਸੀ ਸਾਹਿਬ ਕੋਲ ਵੀ ਚੱਲ ਗਏ। ਅੱਜ ਤੋਂ ਡੇਢ ਸਾਲ ਪਹਿਲਾਂ ਜਦੋਂ ਇਹ ਸ਼ੁਰੂ ਹੁੰਦਾ, ਡੀਸੀ ਸਾਹਿਬ ਨੇ ਇਸੇ ਐਸਡੀਐਮ ਸਾਹਿਬ ਨੂੰ ਉਹ ਮਾਰਕ ਕਰਤੀ ਦੁਬਾਰੇ ਜੋ ਹੁਣ ਐਸਡੀਐਮ ਸਾਹਿਬ ਨੇ।
ਡੀਸੀ ਵਰਗੇ। ਬੁਢਲਾਡਾ ਵਿਖੇ ਅੱਜ ਬਾਈ ਲਾਈਵ ਧਰਨਾ ਫੌਜੀ ਵੀਰਾਂ ਦਾ, ਉਹਦੇ ਪਹੁੰਚੇ ਸਾਰੇ ਜੀਵਨ ਮੋਹਰੀ ਅਵਤਾਰ ਸਿੰਘ ਫੱਕਰ ਸਰ ਵਰਗੇ ਧਰਮੀ ਫੌਜੀ ਹੋਰ ਵੀ ਵੀਰ ਇੱਥੇ ਇਕੱਠੇ ਹੋਏ।
ਡੇਢ ਸਾਲ ਸਾਡੀ ਪੇਸ਼ੀ ਤੇ ਪੇਸ਼ੀ ਹੁੰਦੀ ਰਹੀ, ਡੇਢ ਸਾਲ। ਇੱਕੋ ਹੀ ਜਵਾਬ ਸੀ, ਪਿਛਲੇ ਸਾਲ ਮੈਂ ਨੌ ਮਹੀਨੇ ਛੁੱਟੀ ਕੱਟ ਚੁੱਕਿਆ, ਪਰ ਮੈਂ ਧੰਨਵਾਦ ਕਰਦਾ ਸਾਡੇ ਸੀਨੀਅਰ ਆਫੀਸਰਾਂ ਦਾ ਜਿਹੜਿਆਂ ਨੇ ਮੈਨੂੰ ਕਸ਼ਮੀਰ ਬੈਠੇ ਨੂੰ ਨੌ ਮਹੀਨੇ ਛੁੱਟੀ ਦਿੱਤੀ, ਵਾਰ-ਵਾਰ ਨੌ ਵਾਰ।
ਤੁਹਾਨੂੰ ਕੱਲੇ ਕੱਲੇ ਦਰਸ਼ਨ ਕਰਾਉਂਦੇ ਆ।
ਮੈਂ ਹਮੇਸ਼ਾ ਆਪਣੇ ਡਿਪਾਰਟਮੈਂਟ ਦਾ ਇੱਕ ਚੰਗਾ ਸਿਪਾਹੀ ਆ ਅਤੇ ਆਪਣੇ ਅਫਸਰ ਦਾ ਚੰਗਾ ਸਤਿਕਾਰ ਕਰਦਾ। ਉਹ ਮੈਨੂੰ ਇੱਕ ਹੀ ਗੱਲ ਕਹਿੰਦੇ ਸੀ ਵਾਰ-ਵਾਰ, ਬੇਟਾ ਤੇਰਾ ਹੱਲ ਹੋਣਾ ਚਾਹੀਦਾ, ਚੱਲ ਜਾ ਕੋਈ ਗੱਲ। ਮੈਂ ਠੀਕ ਹੈ ਸਰ। ਆਉਂਦਾ ਸੀ, ਇਹਨਾਂ ਨੇ ਕੋਈ ਜਵਾਬ ਨਹੀਂ ਹੁੰਦਾ ਸੀ ਐਸਡੀਐਮ ਸਾਹਿਬ ਕੋਲ। ਇਹ ਪਤਾ ਕੀ ਕਹਿੰਦੇ ਸੀ, ਰਿਪੋਰਟ ਪ੍ਰਦੂਸ਼ਣ ਬੋਰਡ ਕੋਲ ਆਉਣੀ ਆ, ਬਠਿੰਡੇ ਭੇਜੀ ਗਈ ਹੈ, ਉਹਨਾਂ ਕੋਲ ਆਉਣੀ ਹੈ ਜਾਂ ਪਟਿਆਲੇ ਤੋਂ ਆਉਣੀ ਹੈ। ਪਟਿਆਲੇ ਕੋਲ ਜਾਂਦੇ, ਪਟਿਆਲੇ ਵਾਲੇ ਕਹਿੰਦੇ ਤੁਹਾਡੀ ਫਾਈਲ ਆ ਬਠਿੰਡੇ, ਬਠਿੰਡੇ ਜਾਂਦੇ, ਜਿਹੜਾ ਆਪਣਾ ਅੰਡਰ ਆਉਂਦਾ ਮਾਨਸਾ ਏਰੀਆ ਪ੍ਰਦੂਸ਼ਣ ਬੋਰਡ, ਉਹ ਬਠਿੰਡੇ ਦੇ ਅੰਡਰ ਆਉਂਦਾ। ਬਠਿੰਡੇ ਵਾਲਿਆਂ ਦੇ ਕੋਲ ਜਾਂਦੇ, ਕਹਿੰਦੇ ਪਟਿਆਲੇ ਪਈ ਹੈ ਤੁਹਾਡੀ ਫਾਈਲ। ਪਟਿਆਲੇ ਵਾਲੇ ਕੋਲ ਜਾਂਦੇ, ਉਹ ਕਹਿੰਦੇ ਭਾਈ ਬਠਿੰਡੇ ਪਈ ਹੈ। ਘੱਟੋ ਘੱਟ ਪੈਂਤੀ ਤੋਂ ਚਾਲੀ ਚੱਕਰ। ਮੈਂ ਐਡਾ ਵੱਡਾ ਮੁੱਦਾ ਚੱਕਿਆ, ਹਾਰ ਹੱਕ ਕੇ ਚੱਕਿਆ ਕਿ ਲਾਸਟ ਲੜਾਈ ਮੈਨੂੰ ਲੜਨੀ ਪਊਗੀ। ਪੈਂਤੀ ਤੋਂ ਚਾਲੀ ਚੱਕਰ ਪ੍ਰਦੂਸ਼ਣ ਬੋਰਡ ਨੇ ਲਵਾਏ ਸਾਡੇ। ਫਿਰ ਐਸਡੀਐਮ ਸਾਹਿਬ ਕੋਲ ਆਏ ਕਿ ਸਰ ਅਸੀਂ ਤਾਂ ਜਾ ਕੇ ਆ ਗਏ, ਕੋਈ ਆਇਆ ਨਹੀਂ ਰਿਪਲਾਈ ਸਾਡਾ।
ਅਲੱਗ ਅਲੱਗ ਪੱਤਰਕਾਰ ਬਾਤ ਕਰ ਰਿਹਾ ਜੀਵਨ ਕ੍ਰਾਂਤੀ ਦੇ ਡਾਕਟਰੀ ਵਾਲਾ ਤੋਂ ਕੁਲਦੀਪ ਧਾਲੀਵਾਲ ਜੀ,
ਐਸਡੀਐਮ ਸਾਹਿਬ ਕਹਿੰਦੇ ਇੱਕ ਫੈਸਲਾ ਆਇਆ ਤੁਹਾਡਾ ਡੇਢ ਸਾਲ ਬਾਅਦ ਕਿ ਉਹਦਾ ਮੂੰਹ ਘੁਮਾ ਕੇ ਚਲਾ ਲਓ,
ਪੱਤਰਕਾਰ ਸਾਹਿਬ। ਇਧਰੋਂ ਐਡਵੋਕੇਟ ਲక్ష్ਮਣ ਪਾਲ ਜੀ ਪਹੁੰਚੇ ਹੋਏ ਨੇ, ਸੂਬੇਦਾਰ ਰਣਜੀਤ ਸਿੰਘ ਸਾਹਿਬ, ਸਾਰੇ ਵਿਸ਼ੇਸ਼ ਧਰਨੇ 'ਤੇ ਪਹੁੰਚੇ ਹੋਏ ਨੇ।
ਕਿ ਉਹ ਸੈਲਰ ਦਾ ਮੂੰਹ ਘੁਮਾ ਕੇ ਚਲਾ ਲਓ।
ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਸਵਾਗਤ ਕਰਦੇ ਆਪਾਂ।
ਮੈਂ ਐਸਡੀਐਮ ਸਾਹਿਬ ਨੂੰ ਇੱਕ ਗੱਲ ਪੁੱਛਣੀ ਚਾਹੁੰਦਾ, ਮੈਂ ਆਪਦੇ ਪੈਸੇ 'ਚ ਆਪਣਾ ਪੈਸਾ ਲਾ ਕੇ ਅਸੀਂ ਦੋਨੇ ਭਰਾ ਉਹਨਾਂ ਦੇ ਘਰ ਮੂਹਰੇ ਇੱਕ ਛੋਟਾ ਜਿਹਾ ਮੁਰਗੀ ਦਾ ਹਾਤਾ ਖੋਲ੍ਹਣਾ ਚਾਹੁੰਦੇ ਆ, ਜੇ ਸਾਨੂੰ ਇਜਾਜ਼ਤ ਦੇ ਦੇ ਮੈਂ ਕੇਸ ਚੱਕ ਦੂੰ, ਮੈਂ ਕੇਸ ਨਹੀਂ ਲੜਦਾ, ਮੈਨੂੰ ਇੰਨਾ ਕੁ ਇਜਾਜ਼ਤ ਦੇ ਦੇ ਕਿ ਤੁਹਾਡੇ ਘਰ ਦੇ ਜਮਾ ਬਾਹਰ ਮੂਹਰੇ ਮੈਂ ਛੋਟਾ ਜਿਹਾ ਇੱਕ ਦੁਕਾਨ ਖੋਲੂੰਗਾ, ਮੈਨੂੰ ਉਹਦੀ ਇਜਾਜ਼ਤ ਦੇ ਦਿਓ। ਫਿਰ ਇਹ ਤਾਂ ਇੱਕ ਸੈਲਰ ਹੈ, ਸਾਰਿਆਂ ਨੂੰ ਸਮਝਦਾ ਸਮਝ ਵਾਲਾ ਬੰਦਾ ਕਿ ਇਹਦੇ ਵਿੱਚ ਸੁਸਰੀ ਆਵਾਜ਼ ਧੂੜ ਕਦੇ ਨਹੀਂ ਕੰਟਰੋਲ ਹੋ ਸਕਦੀ।
ਫਿਰ ਜਿਹੜੇ ਆਪਣੇ ਡੀਸੀ ਸਾਹਿਬ ਹੁਣ ਹੈ, ਉਹਨਾਂ ਕੋਲ ਗਏ ਅਸੀਂ ਪੰਜ ਮਹੀਨੇ ਪਹਿਲਾਂ, ਦਸ ਦਿਨ ਦੀ ਜੁਆਇਨਿੰਗ ਸੀ ਇਹਨਾਂ ਦੀ। ਜਿਹੜੇ ਡੀਸੀ ਸਾਹਿਬ ਹੁਣ ਨੇ, ਇਹਨਾਂ ਕੋਲ ਪੂਰੀ ਐਪਲੀਕੇਸ਼ਨ ਲੈ ਕੇ ਗਏ, ਪ੍ਰੋਪਰ ਡਿਸਪਲਿਨ ਨਾਲ ਗਏ, ਡਰੈਸ ਪਾ ਕੇ ਸਲੂਟ ਮਾਰਿਆ ਕਿ ਸਰ ਇਦਾਂ ਕਰਕੇ ਸਾਨੂੰ ਆਹ ਪ੍ਰੋਬਲਮ ਹੈ। ਇਹਨਾਂ ਨੇ ਵੀ ਪੰਜ ਮਹੀਨਿਆਂ ਅੰਦਰ ਕੋਈ ਕਾਰਵਾਈ ਨਹੀਂ ਸੁਣੀ। ਉਸ ਤੋਂ ਬਾਅਦ ਵੀਹ ਦਿਨ ਪਹਿਲਾਂ ਡੀਸੀ ਸਾਹਿਬ ਨੂੰ ਮੈਂ ਖੁਦ ਫੋਨ ਕੀਤਾ ਕਿ ਸਰ ਮੈਨੂੰ ਆਹ ਪ੍ਰੋਬਲਮ ਹੈ। ਕਹਿੰਦੇ ਮੇਰੇ WhatsApp ਤੇ ਡਾਕੂਮੈਂਟ ਸੈਂਡ ਕਰ ਦੇ। ਮੈਂ ਕਾਗਜ਼ ਸੈਂਡ ਕੀਤੇ ਆਪਣੇ, ਪਰ ਉਹ ਤੇ ਟਿੱਕ ਦਾ ਨਿਸ਼ਾਨ ਨਹੀਂ ਹੈਗਾ ਕਿ ਡੀਸੀ ਸਾਹਿਬ ਨੇ ਉਹ ਦੇਖੇ ਹੈ। ਇੱਕ ਫੌਜੀ ਹੋਣ ਦੇ ਨਾਤੇ ਕਿਤੇ ਤਾਂ ਉਹਨਾਂ ਨੂੰ ਇਹ ਚਾਹੀਦਾ ਸੀ ਕਿ ਯਾਰ ਸਾਡੇ ਡਿਪਾਰਟਮੈਂਟ ਦੇ ਹੀ ਅਸੀਂ ਵੀ ਕਿਤੇ ਨਾ ਕਿਤੇ, ਕਿ ਅਸੀਂ ਵੀ ਸਰਕਾਰਾਂ ਦੇ ਹੀ ਆ, ਪਰ ਸਰਕਾਰ ਸਾਡੀ ਨਾ ਸੁਣੂ ਤਾਂ ਅਸੀਂ ਕਿੱਥੇ ਜਾਈਏ? ਹੁਣ ਡੀਸੀ ਸਾਹਿਬ ਨੇ ਬੁਲਾਇਆ ਸੀ ਸਾਨੂੰ ਪੰਜ ਚਾਰ ਦਿਨ ਪਹਿਲਾਂ ਦੁਬਾਰਾ। ਡੀਸੀ ਸਾਹਿਬ ਨੇ ਬੁਲਾਇਆ, ਪਰ ਬਿਆਨ ਇਦਾਂ ਦੇ ਕਿ ਮੈਂ ਤੁਹਾਨੂੰ ਬਿਆਨ ਵੀ ਨਹੀਂ ਕਰ ਸਕਦਾ ਉਹ ਚੀਜ਼ਾਂ। ਡੀਸੀ ਸਾਹਿਬ ਕਹਿੰਦੇ ਕਿ ਜੇ ਅਸੀਂ ਇੰਡਸਟਰੀਆਂ ਬੰਦ ਕਰਤੀਆਂ, ਸਾਡੇ ਬੱਚੇ ਰੁਜ਼ਗਾਰ ਕਿੱਥੋਂ ਲੈਣਗੇ? ਬਹੁਤ ਵਧੀਆ ਸੋਚ ਹੈ, ਧੰਨਵਾਦ ਤੁਹਾਡਾ ਡੀਸੀ ਸਾਹਿਬ, ਇੰਨੀ ਵਧੀਆ ਸੋਚ ਰੱਖਦੇ ਹੋ, ਚੰਗੀ ਗੱਲ ਹੈ। ਪਰ ਮੈਂ ਇੱਕ ਗੱਲ ਪਹਿਲੀ ਤਾਂ ਇਹ ਦੱਸਣੀ ਚਾਹੁੰਦਾ ਕਿ ਸਾਡੇ ਪੰਜਾਬ ਵਾਸੀਆਂ ਨੂੰ ਫੈਕਟਰੀਆਂ 'ਚ ਰੁਜ਼ਗਾਰ ਹੀ ਹੈ ਨਹੀਂ। ਡੀਸੀ ਸਾਹਿਬ, ਸਾਡੇ ਪੰਜਾਬ ਦੇ ਮੁੰਡਿਆਂ ਨੂੰ ਰੁਜ਼ਗਾਰ ਹੀ ਹੈ ਨਹੀਂ। ਜਿਹੜੇ ਸਾਡੇ ਵਰਗੇ ਵਿਚਾਰੇ ਫੌਜੀਆਂ ਨੇ ਆਪਣੀ ਮਿਹਨਤ ਸੱਟ ਕੇ ਥੋੜੀ ਜਿਹੀ ਵੈਕੈਂਸੀ ਨਾਲ ਨੌਕਰੀ ਲਈ ਹੈ, ਮੈਨੂੰ ਲੱਗਦਾ ਤੁਸੀਂ ਉਹ ਵੀ ਬਰਕਰਾਰ ਨਹੀਂ ਚਾਹੁੰਦੇ। ਹਾਂ, ਮੈਂ ਉਹ ਪ੍ਰਵਾਸੀਆਂ ਦੇ ਵਿਰੁੱਧ ਨਹੀਂ ਹੈਗਾ। ਆਪਣੇ ਨੌਜਵਾਨਾਂ ਨੂੰ ਇਹ ਗੱਲ ਦੱਸਣੀ ਚਾਹੁੰਦਾ, ਅੱਗੇ ਵਧੋ, ਕੰਮ ਕਰੋ, ਦੂਜੇ ਨੂੰ ਮੌਕਾ ਨਾ ਦਿਓ ਕਿ ਆਪਣੇ ਪੰਜਾਬ 'ਚ ਆ ਕੇ ਕੰਮ ਕਰੇ। ਖੁਦ ਹੱਥ ਚੱਕੋ, ਕੋਈ ਕੰਮ ਮਾੜਾ ਨਹੀਂ ਹੈਗਾ। ਸਤਿ ਸ੍ਰੀ ਅਕਾਲ। ਤੇ ਡੀਸੀ ਸਾਹਿਬ ਨੇ ਬੋਲਿਆ, ਕਹਿੰਦਾ ਭਾਈ ਮੈਂ ਫੈਕਟਰੀਆਂ ਬੰਦ ਕਰਨ ਲੱਗ ਗਿਆ ਤਾਂ ਰੁਜ਼ਗਾਰ ਕਿੱਥੇ ਮਿਲੂ? ਮੈਂ ਕਿਹਾ ਸਰ ਅਸੀਂ ਘਰ ਪਹਿਲਾਂ ਬਣਾਇਆ। ਕਹਿੰਦਾ ਮੈਂ ਫੈਕਟਰੀ ਨਹੀਂ ਬੰਦ ਕਰ ਸਕਦਾ। ਮੈਂ ਕਿਹਾ ਠੀਕ ਹੈ ਸਰ, ਏਦਾਂ ਕਰੋ ਸਾਡੇ ਬੁਢਲਾਡੇ ਦੇ ਵਿਚਾਲੇ ਲਾ ਦਿਓ ਦੋ ਫੈਕਟਰੀਆਂ, ਸਾਰੇ ਬੁਢਲਾਡੇ ਨੂੰ ਪੱਟ ਦਿਓ। ਵੈਸੇ ਵੀ ਜੇਸੀਬੀ ਵਾਲਾ ਮੁੱਦਾ ਬੜਾ ਮਸ਼ਹੂਰ ਆ, ਹੋਰ ਮਸ਼ਹੂਰ ਹੋ ਜੂ। ਮੈਨੂੰ ਏਦਾਂ ਲੱਗਦਾ ਹੈ ਜੀ ਇੱਕ ਮੈਂ ਫੌਜੀ ਹਾਂ ਤਾਂ ਕਰਕੇ ਮੇਰਾ ਘਰ ਬਚਿਆ ਹੋਇਆ, ਜੇ ਕਿਤੇ ਮੈਂ ਫੌਜੀ ਨਾ ਹੁੰਦਾ ਮੈਨੂੰ ਲੱਗਦਾ ਮੈਨੂੰ ਵੀ ਚਿੱਟੇ ਵਾਲੇ ਕੰਮ 'ਚ ਮੇਰਾ ਘਰ ਵੀ ਸਾਫ਼ ਹੋਣ ਨੂੰ ਹੋਇਆ ਹੁੰਦਾ।
ਚਾਰ ਦਿਨ ਹੋ ਗਏ ਮੈਨੂੰ ਇੱਥੇ ਬੈਠੇ ਨੂੰ, ਚਾਰ ਦਿਨ ਭੁੱਖ ਹੜਤਾਲ ਤੇ। ਇੱਕ ਫੌਜੀ ਬੰਦਾ ਛੁੱਟੀ ਕਿੱਥੇ ਮੈਂ ਆਪਣੀ ਫੈਮਿਲੀ 'ਚ ਬਿਤਾਉਣੀ ਸੀ, ਕਿ ਇਹ ਸੀ ਕਿ ਮੈਂ ਆਪਣੇ ਬੱਚਿਆਂ ਨੂੰ ਮਿਲੂੰਗਾ, ਮੈਂ ਘਰ ਦਾ ਕੰਮ ਕੋਈ ਠੀਕ ਕਰੂੰਗਾ, ਪਰ ਮੈਂ ਇੱਥੇ ਬੈਠਾ। ਮੈਨੂੰ ਸਭ ਤੋਂ ਜ਼ਿਆਦਾ ਆਪਣੀ ਨੌ- ਜ਼ਿੰਦਗੀ ਦੀ ਜੋ ਸ਼ਰਮਿੰਦਾ ਮਹਿਸੂਸ ਹੋ ਰਹੀ ਹੈ, ਆਹ ਚਾਰ ਦਿਨਾਂ 'ਚ ਹੋ ਰਹੀ ਹੈ, ਕਿਉਂਕਿ ਇੱਕ ਫੌਜੀ ਦੇ ਦਿਲ 'ਚ ਇੰਨਾ ਕੁ ਦੇਸ਼ ਭਗਤੀ ਦਾ ਜਜ਼ਬਾ ਹੁੰਦਾ ਹੈ, ਇੰਨਾ ਕੁ ਦੂਜੇ ਪ੍ਰਤੀ ਹਮਦਰਦੀ ਹੁੰਦੀ ਹੈ, ਉਹ ਬੰਦੇ ਨੂੰ ਕਿਤੇ ਵੀ ਕੋਈ ਮਿਲਦਾ ਹੈ, ਉਹ ਬੰਦਾ ਹਰ ਬੰਦੇ ਦੀ ਹੈਲਪ ਕਰਦਾ ਹੈ। ਇੱਕ ਫੌਜੀ ਬੰਦਾ ਇਦਾਂ ਦਾ ਹੁੰਦਾ ਹੈ, ਜਿਹੜਾ ਇੰਨਾ ਰਹਿਮਦਿਲ ਹੁੰਦਾ ਹੈ, ਕਿਤੇ ਵੀ ਕੋਈ ਬਜ਼ੁਰਗ ਖੜਿਆ ਹੈ, ਭਾਈ ਖੜੀ ਹੈ ਜਾਂ ਭੈਣ ਖੜੀ ਹੈ ਕਿਤੇ ਵੀ, ਉਹਦੀ ਹੈਲਪ ਕਰਦਾ। ਪਰ ਜੇ ਮੈਨੂੰ ਆਹ ਚੀਜ਼ਾਂ ਦੇਖਣੀਆਂ ਪੈ ਰਹੀਆਂ ਨੇ, ਪਰ ਮੈਂ ਇਹ ਚੀਜ਼ ਤੋਂ ਬਹੁਤ ਦੁਖੀ ਹਾਂ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰ ਰਿਹਾ ਕਿ ਮੈਨੂੰ ਇਹ ਚੀਜ਼ ਦਾ ਇਨਸਾਫ ਦਿਵਾਇਆ ਜਾਵੇ ਤੇ ਸਾਡਾ ਸਹੀ ਫੈਸਲਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।